ਤੁਹਾਡੀ ਨੀਅਤ ਸਾਫ਼ ਹੈ ਤੇ ਤੁਹਾਡੇ ਘਰ ਦੀ ਟੂਟੀ ਦਾ ਪਾਣੀ ਕਿਸੇ ਧਾਰਮਿਕ ਸਥਾਨ ਤੋਂ ਲਿਆਂਦੇ ਜਲ ਨਾਲੋਂ ਘੱਟ ਨਹੀਂ ਹੈ। ਜੇ ਤੁਹਾਡੀ ਨੀਅਤ ਖਰਾਬ ਹੈ, ਜਿੱਥੋਂ ਮਰਜ਼ੀ ਜਲ ਲੈ ਆਓ ਤੁਸੀਂ, ਤੇ ਉਹਨੂੰ ਵੀ ਜ਼ਹਿਰ ਬਣਾ ਦੇਣਾ ਹੈ। ਬੰਦੇ ਦੀ ਨੀਅਤ ਖਰਾਬ ਹੋਵੇ ਤੇ ਅੰਮ੍ਰਿਤ ਨੂੰ ਵੀ ਜ਼ਹਿਰ ਬਣਾ ਦਿੰਦਾ ਹੈ, ਨੀਅਤ ਸਾਫ਼ ਹੋਵੇ ਤੇ ਜ਼ਹਿਰ ਨੂੰ ਵੀ ਅੰਮ੍ਰਿਤ ਕਰ ਦਿੰਦਾ ਹੈ। ਸਮਝ ਲੱਗੀ? ਨੀਅਤ ਸਾਫ਼ ਕਰੋ, ਖੁਸ਼ ਰਹੋ। ਕਿਸੇ ਦਾ ਵੀ ਧੀ ਪੁੱਤ ਤਰੱਕੀ ਕਰੇ, ਕਿਸੇ ਦੇ ਘਰ ਕੋਈ ਨੁਕਸਾਨ ਹੋਵੇ ਤੇ ਖੁਸ਼ ਨਾ ਹੋ, ਭਾਵੇਂ ਦੁਸ਼ਮਣ ਤੁਹਾਡੀ ਕਿਸੇ ਪਿੰਡ 'ਚ ਨਹੀਂ ਨਾ ਬਣਦੀ, ਕਿਸੇ ਦੀ ਫਸਲ ਨੂੰ ਅੱਗ ਲੱਗੀ ਆ ਨਾ, ਭਾਵੇਂ ਤੁਹਾਡੇ ਨਾਲ ਉਹਦੀ ਨਹੀਂ ਬਣਦੀ, ਦੁੱਖ ਮਨਾਓ ਯਾਰ, ਭਾਵੇਂ ਵਿਚਾਰਧਾਰਾ ਸਾਡੇ ਟਕਰਾਅ ਆ, ਪਰ ਮਸਾਂ ਵਿਚਾਰੇ ਨੇ 4 ਕਿੱਲੇ ਫਸਲ ਪੈਦਾ ਕੀਤੀ ਸੀ। ਤੇ ਜੇ ਤੁਸੀਂ ਲੁੱਡੀਆਂ ਪਾਉਂਦੇ ਜੇ ਨਾ, ਤੇ ਗੁਰਦੁਆਰੇ ਕੱਲੀ ਕੱਲੀ ਪੌੜੀ ਤੇ ਮੱਥਾ ਟੇਕੀ ਜਾਓ ਆਣ ਕੇ, ਸਤਨਾਮ। ਤੇ ਜਿਹੜੇ ਇਦਾਂ ਦੇ ਪਖੰਡੀ ਹੁੰਦੇ ਨਾ, ਉਹ ਇੱਕ ਥਾਂ ਤੇ ਨਹੀਂ ਮੱਥਾ ਟੇਕਦੇ, ਪਹਿਲਾਂ ਸਾਹਮਣੇ ਟੇਕਦੇ ਆ, ਫਿਰ ਸੱਜੇ ਟੇਕਦੇ ਆ, ਫਿਰ ਖੱਬੇ ਟੇਕਦੇ ਆ। ਉਹ 12-13 ਵਾਰ ਮੱਥਾ ਟੇਕਦੇ ਆ, ਕਿਉਂਕਿ ਗੁਨਾਹ ਹੀ ਇੰਨੇ ਕੀਤੇ ਆ। ਪਤਾ ਵੀ ਵਲ ਵਾ, ਜਲੇਬੀ ਵਾਂਗੂ ਪੁੱਠੇ ਵਲ ਅੰਦਰ, ਸਾਫ਼ ਨਹੀਂ ਹੈਗਾ ਮਨ। ਤੇ ਜਿਹੜਾ ਮਨ ਸਾਫ਼ ਹੁੰਦਾ ਨਾ, ਉਹ ਇਦਾਂ ਮੱਥਾ ਟੇਕ ਕੇ ਬਹਿ ਜਾਂਦਾ, ਕਹਿੰਦਾ ਬਾਪੂ ਜੀ ਨੂੰ ਕਿਸੇ ਦਾ ਖਾਧਾ ਹੀ ਨਹੀਂ, ਸਿੱਧੇ ਡੰਡੇ ਵਾਂਗੂ ਆ। ਤਾਂ ਹੀ ਸਤਿਗੁਰ ਨੇ ਆਖਿਆ ਸੀ ਨਾ, ਕਰ ਡੰਡੌਤ ਪੁੰਨ ਵੱਡਾ ਹੈ।